ਇਸ ਵੇਲੇ ਦੀ ਵੱਡੀ ਖਬਰ, ਕਿਸਾਨਾਂ ਦੀ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਖਤਮ ਹੋ ਗਈ ਹੈ। ਮੀਟਿੰਗ ਚੱਲ ਰਹੀ ਸੀ ਹਾਈ ਲੈਵਲ, ਜੋ ਕਿ ਹੁਣ ਖਤਮ ਹੋ ਚੁੱਕੀ ਹੈ। ਮੀਟਿੰਗ ਤੋਂ ਬਾਅਦ ਸੀਐਮ ਮਾਨ ਮੀਡੀਆ ਦੇ ਰੂਬਰੂ ਹੋਏ ਨੇ। ਉਹਨਾਂ ਨੇ ਕਿਹਾ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਬਹੁਤ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਹੈ, ਇਹ ਸੀਐਮ ਮਾਨ ਦਾ ਕਹਿਣਾ ਹੈ। ਤਾਂ ਉਹਨਾਂ ਨੇ ਕਿਹਾ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਕੇਸ ਵਾਪਸ ਲੈਣ ਤੇ ਵੀ ਸਹਿਮਤੀ ਬਣੀ ਹੈ। ਤਾਂ ਇਸ ਦੇ ਨਾਲ ਨਕਲੀ ਬੀਜ ਅਤੇ ਸਪਰੇਅ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਜ਼ਾ ਦੇ ਉੱਪਰ ਵੀ ਸਹਿਮਤੀ ਬਣੀ ਹੈ। ਮੀਟਿੰਗ ਦੇ ਵਿੱਚ ਸਹਿਮਤੀ ਬਣੀ ਇਹਨਾਂ ਗੱਲਾਂ ਦੇ ਉੱਤੇ ਸੀਐਮ ਮਾਨ ਨੇ ਮੀਟਿੰਗ ਤੋਂ ਬਾਅਦ ਇਹ ਜਾਣਕਾਰੀ ਦਿੱਤੀ ਹੈ, ਮੀਡੀਆ ਦੇ ਰੂਬਰੂ ਹੋਏ ਨੇ। ਉਹਨਾਂ ਨੇ ਕਿਹਾ ਕਿ ਮੰਗਾਂ ਮਨਵਾਉਣ ਲਈ ਬੈਰੀਕੇਡ ਨਹੀਂ ਤੋੜਨਾ ਚਾਹੁੰਦੇ, ਇਹ ਸੀਐਮ ਮਾਨ ਦਾ ਕਹਿਣਾ ਹੈ। ਉਹਨਾਂ ਨੇ ਕਿਹਾ ਕਿ ਨਹੀਂ ਚਾਹੁੰਦੇ ਕਿ ਮੁੜ ਟਰੈਕਟਰ ਲੈ ਕੇ ਕਿਸਾਨ ਦਿੱਲੀ ਦੀਆਂ ਬਰੂਹਾਂ ਤੇ ਜਾਣ, ਸੀਐਮ ਮਾਨ ਦਾ ਇਹ ਕਹਿਣਾ ਹੈ। ਹਾਲਾਂਕਿ 13 ਫਰਵਰੀ ਨੂੰ ਕਿਸਾਨ ਦਿੱਲੀ ਕੂਚ ਕਰਨਗੇ ਜਾਂ ਨਹੀਂ, ਇਸ ਦਾ ਕੋਈ ਐਲਾਨ ਨਹੀਂ ਅਜੇ ਹੋਇਆ ਹੈ, ਪਰ ਵੱਡੀ ਬਿਆਨ ਸਾਹਮਣੇ ਆਇਆ ਸੀਐਮ ਮਾਨ ਦਾ। ਉਹਨਾਂ ਨੇ ਕਿਹਾ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ ਤੇ ਅੱਗੇ ਵੀ ਮੀਟਿੰਗਾਂ ਦਾ ਦੌਰ ਜਾਰੀ ਰਹੇਗਾ, ਇਹ ਸੀਐਮ ਮਾਨ ਦਾ ਕਹਿਣਾ ਹੈ। ਉਹਨਾਂ ਨੇ ਕਿਹਾ ਕਿ ਵਕੀਲ ਬਣ ਕੇ ਕਿਸਾਨਾਂ ਦਾ ਪੱਖ ਪੂਰਦਾ ਰਹਾਂਗਾ। ਤਾਂ ਜੋ ਸਹਿਮਤੀਆਂ ਬਣੀਆਂ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਕੇਸ ਵਾਪਸ ਲੈਣ ਤੇ ਸਹਿਮਤੀ ਬਣੀ ਹੈ, ਨਕਲੀ ਬੀਜ ਅਤੇ ਸਪਰੇਅ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਜ਼ਾ ਤੇ ਸਹਿਮਤੀ ਬਣੀ ਹੈ, ਸੀਐਮ ਮਾਨ ਨੇ ਜਾਣਕਾਰੀ ਦਿੱਤੀ ਹੈ ਮੀਟਿੰਗ ਤੋਂ ਬਾਅਦ। ਤਾਂ ਅੱਜ ਹਾਈ ਲੈਵਲ ਮੀਟਿੰਗ ਕੇਂਦਰੀ ਮੰਤਰੀਆਂ ਦੇ ਨਾਲ ਸੀ, ਸੀਐਮ ਮਾਨ ਵੀ ਉਸ ਮੀਟਿੰਗ ਦੇ ਵਿੱਚ ਮੌਜੂਦ ਸਨ। ਤਾਂ ਮੀਟਿੰਗ ਤੋਂ ਬਾਅਦ ਸੀਐਮ ਮਾਨ ਮੀਡੀਆ ਦੇ ਰੂਬਰੂ ਹੋਏ, ਜਿੱਥੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਕਈ ਮੰਗਾਂ ਤੇ ਸਹਿਮਤੀ ਬਣ ਗਈ ਹੈ, ਮੀਟਿੰਗਾਂ ਦਾ ਦੌਰ ਜਾਰੀ ਰਹੇਗਾ, ਇਹ ਸੀਐਮ ਮਾਨ ਦਾ ਕਹਿਣਾ ਸੀ। ਤਾਂ ਅੱਜ ਦੱਸ ਦਈਏ ਕਿ 13 ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ। ਇਸ ਤੋਂ ਪਹਿਲਾਂ ਹਾਈ ਲੈਵਲ ਇਹ ਮੀਟਿੰਗ ਹੋਈ ਹੈ। ਹਾਈ ਲੈਵਲ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ ਨੇ, ਸਹਿਮਤੀ ਬਣੀ ਹੈ, ਸੀਐਮ ਮਾਨ ਨੇ ਜਾਣਕਾਰੀ ਦਿੱਤੀ ਹੈ। ਇਸੇ ਖਬਰ ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਗਵੰਤ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਜੀ ਬਰਾੜ, ਕੀ ਕੁਝ ਜਾਣਕਾਰੀ ਹੈ? ਮੀਟਿੰਗ ਖਤਮ ਹੋ ਗਈ ਹੈ ਕਿਸਾਨਾਂ ਦੇ ਨਾਲ।
ਜੀ ਬਿਲਕੁਲ, ਦੱਸ ਦਈਏ ਕਿ ਅੱਜ ਬੜੀ ਅਹਿਮ ਮੀਟਿੰਗ ਕਹੀ ਜਾ ਸਕਦੀ ਹੈ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਦੇਸ਼ ਪੱਧਰ ਦੇ ਕਿਸਾਨ ਸੀਗੇ, ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ, ਸਾਲ ਭਰ ਉਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ। ਬਾਅਦ ਦੇ ਵਿੱਚ ਕੇਂਦਰ ਸਰਕਾਰ ਨੂੰ ਫੈਸਲਾ ਪਲਟਣਾ ਪਿਆ। ਤਾਂ ਇਸ ਵਾਰ ਜੇਕਰ ਗੱਲ ਕੀਤੀ ਜਾਵੇ, ਕਿਸਾਨਾਂ ਨੇ ਫਿਰ 13 ਫਰਵਰੀ ਦਾ ਐਲਾਨ ਕੀਤਾ ਹੋਇਆ, ਪਰ ਕੇਂਦਰ ਸਰਕਾਰ ਦੀ ਕੋਸ਼ਿਸ਼ ਆ ਕਿ ਜਿਹੜਾ ਕਿਸਾਨਾਂ ਦਾ ਮਸਲਾ ਜਿੱਥੋਂ ਸ਼ੁਰੂ ਹੁੰਦਾ ਉੱਥੇ ਹੀ ਨਿਬੇੜ ਲਿਆ ਜਾਵੇ। ਤਾਂ ਅੱਜ ਕਹਿ ਸਕਦੇ ਕਿ ਕੇਂਦਰ ਨੇ ਵੀ ਵੱਡਾ ਦਿਲ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਦਿਖਾਇਆ ਕਿ ਜਿਹੜੇ ਚੰਡੀਗੜ੍ਹ ਚੱਲ ਕੇ ਆਏ, ਜਿਸ ਦੇ ਵਿੱਚ ਕੇਂਦਰੀ ਮੰਤਰੀ ਪਿਊਸ਼ ਗੋਇਲ, ਇਸ ਤੋਂ ਇਲਾਵਾ ਕੇਂਦਰੀ ਖੇਤੀਬਾੜੀ ਮੰਤਰੀ ਸੀਗੇ, ਇਸ ਤੋਂ ਇਲਾਵਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਤੇ ਆਲਾ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ। ਦੂਸਰੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਖਾਸ ਕਰ ਗੈਰ ਰਾਜਨੀਤਿਕ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਤਾਂ ਜਿਸ ਦੇ ਵਿੱਚ ਕਈ ਗੱਲਾਂ ਤੇ ਸਹਿਮਤੀ ਵੀ ਬਣੀ ਆ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਉਹ ਬਾਹਰ ਆਏ ਤਾਂ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ। ਉਹਨਾਂ ਨੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੀ ਕਿਹਾ ਕਿ ਬਹੁਤ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ, ਚੰਗੀ ਮੀਟਿੰਗ ਸੀ, ਬਹੁਤ ਗੱਲਾਂ ਤੇ ਸਹਿਮਤੀ ਬਣੀ ਆ। ਸਭ ਤੋਂ ਵੱਡੀ ਸਹਿਮਤੀ ਹੈ ਜਿਹੜੀ ਉਹ ਕੇਸ ਵਾਪਸ ਲੈਣ ਤੇ ਬਣੀ ਹੈ, ਕਿਉਂਕਿ ਜਿਹੜੇ ਕਿਸਾਨ ਸੀਗੇ ਜਿਹੜੇ ਉਸ ਵਕਤ ਦਿੱਲੀ ਦੀਆਂ ਬਾਰਡਰਾਂ ਤੇ ਗਏ ਸੀਗੇ, ਦਿੱਲੀ ਦੇ ਬਰੂਹਾਂ ਤੇ ਗਏ ਸੀਗੇ, ਤਾਂ ਉਹਨਾਂ ਤੇ ਪਰਚੇ ਦਰਜ ਕੀਤੇ ਗਏ ਸੀਗੇ। ਤਾਂ ਇਹ ਮੰਗ ਜਿਹੜੀ ਇਹ ਮੰਨੀ ਗਈ ਸੀਗੀ ਕੇਂਦਰ ਸਰਕਾਰ ਦੇ ਵੱਲੋਂ ਕਿ ਕੇਸ ਵਾਪਸ ਲਏ ਜਾਣਗੇ, ਪਰ ਨਹੀਂ ਲਏ ਗਏ।
ਜੀ
ਤਾਂ ਇਸੇ ਕਰਕੇ ਇਹ ਜਿਹੜਾ 13 ਫਰਵਰੀ ਦਾ ਧਰਨਾ ਐਲਾਨ ਕੀਤਾ ਗਿਆ ਸੀ, ਉਹ ਕੇਸ ਵਾਪਸ ਲੈਣ ਦੇ ਸਹਿਮਤੀ ਬਣ ਗਈ ਆ। ਇਸ ਤੋਂ ਇਲਾਵਾ ਨਕਲੀ ਬੀਜ ਤੇ ਸਪਰੇਆਂ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਜ਼ਾ ਤੇ ਜਿਹੜੀ ਸਹਿਮਤੀ ਬਣੀ ਆ, ਤਾਂ ਇਹ ਵੀ ਕਿਤੇ ਇੱਕ ਚੰਗਾ ਕਦਮ ਕਿਹਾ ਜਾ ਸਕਦਾ, ਕਿਉਂਕਿ ਅਜਿਹੀ ਚੀਜ਼ ਜਿਹੜੀ ਜਿਵੇਂ ਹੁਣ ਨਕਲੀ ਸਪਰੇਹਾਂ ਬਣਦੀਆਂ, ਯਾਦ ਹੋਣਾ ਕਿ ਇੱਕ ਵਕਤ ਜਦੋਂ ਮਾਲਵੇ ਦੇ ਵਿੱਚ ਨਰਮੇ ਤੇ ਨਕਲੀ ਸਪਰੇਆਂ ਦਾ ਮਸਲਾ ਉੱਠਿਆ ਸੀਗਾ ਤਾਂ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਸੀਗਾ।
ਜੀ ਜੀ ਜੀ
ਤਾਂ ਜ਼ਿੰਮੇਵਾਰੀ ਵੀ ਬਣਦੀ ਹੈ ਕੇਂਦਰ ਸਰਕਾਰ ਦੀ ਵੀ ਅਜਿਹੀ ਨੌਬਤ ਆਵੇ ਨਾ।
ਜੀ
ਬੇਸ਼ੱਕ ਅੱਜ ਮੀਟਿੰਗ 'ਚ ਗੱਲ ਹੋਈ ਹੈ, ਪਰ ਇਹ ਪਹਿਲਾਂ ਵੀ ਜ਼ਿੰਮੇਵਾਰੀ ਤੈਅ ਕਰਨੀ ਬਣਦੀ ਸੀ ਕੇਂਦਰ ਸਰਕਾਰ ਨੂੰ ਖੁਦ ਕਿ ਸਾਡੀ ਕੇਂਦਰ ਸਰਕਾਰ ਆ, ਸੂਬਾ ਸਰਕਾਰਾਂ ਨੂੰ ਵੀ ਸਹਿਮਤੀ ਇਹ ਤੇ ਕਰਨੀ ਚਾਹੀਦੀ ਸੀ ਕਿ ਨਕਲੀ ਸਪਰੇਆਂ ਉਹ ਬਾਜ਼ਾਰ ਦੇ ਵਿੱਚ ਆਉਣੀ ਨਾ।
ਜੀ ਜੀ
ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ ਮੰਗਾਂ ਮਨਵਾਉਣ ਦੇ ਲਈ ਕਿਸਾਨ ਨੇ ਜਿਹੜੇ ਉਹ ਬੈਰੀਕੇਡ ਨਹੀਂ ਤੋੜਨਾ ਚਾਹੁੰਦੇ।
ਜੀ ਜੀ
ਤੇ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਜਿਹੜੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸਾਨ ਜਿਹੜੇ ਆ ਮੁੜ ਉਸੇ ਤਰ੍ਹਾਂ ਫਿਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹਿਣ। ਤਾਂ ਕਹਿ ਸਕਦੇ ਕਿ ਕਾਫੀ ਪੋਜ਼ਿਟਿਵ ਮਾਹੌਲ ਦੇ ਵਿੱਚ ਇਹ ਮੀਟਿੰਗ ਰਹੀ ਆ।
ਬਿਲਕੁਲ
ਕੇਂਦਰ ਸਰਕਾਰ ਨੇ ਕਹਿ ਸਕਦੇ ਕਿ ਇਸ ਵਾਰ ਸ਼ਾਇਦ ਸੋਚਿਆ ਕਿ ਮੀਟਿੰਗ ਜਿਹੜੀ ਪਹਿਲਾਂ ਹੀ ਕਰਕੇ ਵੇਖ ਲਈ ਜਾਵੇ, ਕਿਉਂਕਿ ਬਾਅਦ ਦੇ ਵਿੱਚ ਵੀ ਮੀਟਿੰਗਾਂ ਹੋਣੀਆਂ, ਖਾਸ ਕਰ ਜਦੋਂ ਸਿਰ ਤੇ ਚੋਣਾਂ ਖੜੀਆਂ ਹੋਣ, ਲੋਕ ਸਭਾ ਚੋਣਾਂ ਹੈਗੀਆਂ, ਤਾਂ ਅਜਿਹੇ ਦੇ ਵਿੱਚ ਜਦੋਂ ਫਿਰ ਕੇਂਦਰ ਸਰਕਾਰ ਤੇ ਫਿਰ ਦਬਾਅ ਬਣਦਾ, ਕਿਸਾਨਾਂ ਦਾ ਰੋਹ ਕਿੰਨਾ ਕੇਂਦਰ ਸਰਕਾਰ ਨੇ ਪਹਿਲਾਂ ਝੱਲਿਆ ਹੋਇਆ।
ਜੀ ਜੀ ਜੀ
ਬੇਸ਼ੱਕ ਇੱਕ ਸਾਲ ਤੋਂ ਬਾਅਦ ਸਰਕਾਰ ਅੜੀ ਰਹੀ, ਪਰ ਇੱਕ ਸਾਲ ਬਾਅਦ ਵੀ ਕਿੱਦਾਂ ਜਦੋਂ ਫਿਰ ਉਸੇ ਫੈਸਲੇ ਤੇ ਕਰਨਾ ਪੈਂਦਾ ਤਾਂ ਕੇਂਦਰ ਸਰਕਾਰ ਵੀ ਸੋਚਦੀ ਹੈ ਕਿ ਅਜਿਹੀ ਸਥਿਤੀ ਨਾ ਬਣੇ, ਜੇ ਕੋਈ ਗੱਲਬਾਤ ਦੇ ਨਾਲ ਟੇਬਲ ਟਾਕ ਤੇ ਆ ਕੇ ਹੱਲ ਹੋ ਸਕਦੀ ਤਾਂ ਉਹ ਕਰਨ ਦੀ ਅੱਜ ਕੋਸ਼ਿਸ਼ ਕੀਤੀ ਗਈ ਹੈ।
ਜੀ
ਜੀ ਸੈਣੀ ਸਾਹਿਬ।
ਜੀ ਜੀ ਬਰਾੜ, ਕਿਸਾਨ ਆਗੂ ਵੀ ਸਾਹਮਣੇ ਆਏ ਨੇ, ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਮਾਹੌਲ ਤਾਂ ਵਧੀਆ ਚ ਮੀਟਿੰਗ ਹੋਈ ਹੈ, ਪਰ 13 ਵਾਲਾ ਪ੍ਰੋਗਰਾਮ ਸਾਡਾ ਉਵੇਂ ਹੀ ਰਹੇਗਾ। ਇਹ ਬਿਆਨ ਵੱਡਾ ਸਾਹਮਣੇ ਆਇਆ ਹੁਣੇ ਡੱਲੇਵਾਲ ਕਿਸਾਨ ਆਗੂ ਨੇ, ਜੋ ਉਹਨਾਂ ਦਾ ਕਹਿਣਾ ਹੈ ਕਿ 13 ਤਰੀਕ ਦਾ ਜੋ ਪ੍ਰੋਗਰਾਮ ਹੈ ਉਸੇ ਤਰ੍ਹਾਂ ਰਹੇਗਾ। ਕੀ ਜਾਣਕਾਰੀ ਹੈ ਬਰਾੜ?
ਜੀ ਬਿਲਕੁਲ, ਦੱਸ ਦਈਏ ਕਿ ਜਿਵੇਂ ਕਿਸਾਨ ਜਥੇਬੰਦੀਆਂ ਦਾ ਐਲਾਨ ਕੀਤਾ ਹੋਇਆ, ਜਿਹੜੀਆਂ ਖਾਸ ਕਰਕੇ ਐਸਕੇਐਮ ਗੈਰ ਰਾਜਨੀਤਿਕ ਹੈਗੇ ਆ, ਉਹਨਾਂ ਦਾ ਤਾਂ ਇਹੀ ਕਹਿਣਾ ਕਿ ਦੇਸ਼ ਭਰ ਦੀਆਂ 200 ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਸਾਡੇ ਨਾਲ ਨੇ।
ਜੀ ਜੀ
ਤਾਂ ਉਹਨਾਂ ਨੇ ਇਹ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਜਿਹੜਾ ਧਰਨਾ ਜਿਹੜਾ ਹੈਗਾ ਜਾਂ ਫਿਰ ਉਹ ਦਿੱਲੀ ਕੂਚ ਦਾ ਪ੍ਰੋਗਰਾਮ ਹੈਗਾ ਉਸੇ ਤਰ੍ਹਾਂ ਰਹੇਗਾ, ਹਾਲਾਂਕਿ ਮੀਟਿੰਗਾਂ ਦਾ ਦੌਰ ਜਿਹੜਾ ਉਹ ਜਾਰੀ ਰਹੇਗਾ।
ਜੀ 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 ਪਹਿਲਾਂ ਵਾਂਗ ਕਾਇਮ ਰਹੇਗਾ। ਜੀ
ਹੁਣ ਇਹ ਵੀ ਵੇਖਣ ਵਾਲਾ ਹੋਵੇਗਾ ਕਿ 13 ਤੋਂ ਪਹਿਲਾਂ ਪਹਿਲਾਂ ਜਿਹੜੀ ਕੋਈ ਸਹਿਮਤੀ ਬਣਦੀ ਆ ਜਾਂ ਨਹੀਂ।
ਜੀ ਜੀ
ਜੇਕਰ ਪੂਰੇ ਮਸਲਿਆਂ ਤੇ ਸਹਿਮਤੀ ਬਣ ਗਈ, ਕਿਸਾਨਾਂ ਦੇ ਕੋਲ ਕੋਈ ਇਹ ਬਹਾਨਾ ਹੀ ਨਹੀਂ ਰਿਹਾ ਕਿ ਦਿੱਲੀ ਜਾਣ ਦਾ ਵੀ ਸਾਡੀ ਆਹ ਚੀਜ਼ ਪੂਰੀ ਨਹੀਂ ਹੋਈ, ਆਹ ਸਾਡੀ ਮੰਗ ਇਹ ਰਹਿੰਦੀ ਹੈਗੀ ਆ, ਤਾਂ ਫਿਰ ਕਿਸਾਨ ਵੀ ਕੁਝ ਨਾ ਕੁਝ ਸੋਚ ਸਕਦੇ ਆ, ਕਿਉਂਕਿ ਕੁਝ ਮਸਲੇ ਅਜਿਹੇ ਵੀ ਹੁੰਦੇ ਆ ਵੀ ਜਿਹੜੇ ਲੰਮਾ ਸਮਾਂ ਜਿਹੜਾ ਉਹ ਚੀਜ਼ ਮੰਗਦੇ। ਖਾਸ ਤੌਰ ਤੇ ਜਿਵੇਂ ਜੇ MSP ਦੀ ਗੱਲ ਕਰ ਲਈ ਜਾਵੇ ਤਾਂ ਉਸ ਤੇ ਪੂਰਾ ਜਿਹੜਾ ਜੇਕਰ ਦੇਸ਼ ਪੱਧਰ ਤੇ ਲਾਗੂ ਕਰਨੀ ਹੈ ਤੇ ਉਸ ਨੂੰ ਉਸ ਤਰ੍ਹਾਂ ਦਾ ਸਮਾਂ ਚਾਹੀਦਾ।
ਜੀ ਜੀ ਜੀ
ਤਾਂ ਜੇਕਰ ਗੱਲਾਂ ਨੂੰ ਲੈ ਕੇ ਸਹਿਮਤੀ ਬਣਦੀ ਆ, ਕਿਸਾਨ ਜਥੇਬੰਦੀਆਂ ਨੂੰ ਵੀ ਲੱਗਦਾ ਕਿ ਕੇਂਦਰ ਸਰਕਾਰ ਨੇ ਸਾਡੇ ਨਾਲ ਕੋਈ ਤਾਲਮੇਲ ਕੀਤਾ, ਉਸ ਤੋਂ ਬਾਅਦ ਸਾਡੀ ਗੱਲਬਾਤ ਵੀ ਸਮਝੀ ਆ, ਤੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਅੱਗੇ ਕਿਸਾਨਾਂ ਨੂੰ ਕੁਝ ਡਿਲੀਵਰ ਕਰਨ ਜੋਗੀਆਂ ਹੋ ਸਕਦੀਆਂ ਵੀ ਕਿਤਾ ਸਾਡਾ ਇੱਥੇ ਰਹਿ ਕੇ ਸਰ ਗਿਆ, ਸਾਡਾ ਮੀਟਿੰਗਾਂ ਦੇ ਨਾਲ ਸਰ ਗਿਆ, ਤਾਂ ਫਿਰ ਕਿਸਾਨ ਜਿਹੜੇ ਉਹ ਦਿੱਲੀ ਕਿਉਂ ਜਾਣਗੇ?
ਜੀ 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 ਜੀ
ਤਾਂ ਇੱਕ ਪਾਸੇ ਗੱਲਬਾਤ ਜਿਹੜੀ ਉਹ ਚੱਲਦੀ ਰਹੇਗੀ, ਦੂਸਰੇ ਪਾਸੇ ਇਹੀ ਵੇਖਣ ਵਾਲਾ ਹੋਵੇਗਾ ਕਿ ਇਸ ਤੋਂ ਬਾਅਦ ਮੀਟਿੰਗ ਕਦੋਂ ਹੁੰਦੀ ਆ ਤੇ ਬਾਕੀ ਮਸਲੇ ਨੇ ਜਿਹੜੇ ਉਸ ਤੇ ਸਹਿਮਤੀ ਕਦੋਂ ਬਣਦੀ ਹੈ।
ਹੂੰ ਹੂੰ
ਜੀ ਸੰਜੇ।
ਜੀ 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 ਕਿਸਾਨ ਆਗੂਆਂ ਦਾ ਵੀ ਇਸ ਤੇ ਬਿਆਨ ਸਾਹਮਣੇ ਆ ਚੁੱਕਿਆ ਹੈ, ਤੁਹਾਨੂੰ ਉਹ ਬਿਆਨ ਵੀ ਜਲਦ ਸੁਣਾਵਾਂਗੇ। ਕਿਸਾਨ ਆਗੂਆਂ ਦਾ ਵੀ ਇਹੀ ਕਹਿਣਾ ਹੈ ਕਿ ਚੰਗੇ ਮਾਹੌਲ 'ਚ ਮੀਟਿੰਗ ਹੋਈ ਹੈ, ਪਰ ਉਹਨਾਂ ਦਾ 13 ਫਰਵਰੀ ਦਾ ਜੋ ਐਲਾਨ ਹੈ ਉਹ ਉਸੇ ਤਰ੍ਹਾਂ ਕਾਇਮ ਰਹੇਗਾ, ਇਹ ਕਿਸਾਨਾਂ ਦਾ ਕਹਿਣਾ ਹੈ। ਕਿਸਾਨ ਆਗੂਆਂ ਦਾ ਮੀਟਿੰਗ ਤੋਂ ਬਾਅਦ ਬਿਆਨ ਸਾਹਮਣੇ ਆਇਆ, ਉਹ ਵੀ ਤੁਹਾਨੂੰ ਜਲਦ ਸੁਣਾਵਾਂਗੇ। ਕਿਸਾਨ ਆਗੂ ਬੋਲੇ ਨੇ ਕਿ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ, ਅਸੀਂ ਤੱਥਾਂ ਦੇ ਨਾਲ ਆਪਣੀ ਗੱਲ ਨੂੰ ਰੱਖਿਆ ਹੈ, ਕਿਸਾਨ ਆਗੂਆਂ ਦਾ ਇੱਕ ਕਹਿਣਾ ਹੈ, ਪਰ 13 ਤਰੀਕ ਦਾ ਪ੍ਰੋਗਰਾਮ ਪਹਿਲਾਂ ਵਾਂਗ ਕਾਇਮ ਰਹੇਗਾ। ਕਿਸਾਨ ਆਗੂ ਡੱਲੇਵਾਲ ਦਾ ਇਹ ਬਿਆਨ ਸਾਹਮਣੇ ਆਇਆ। ਹਾਂ ਪੱਖੀ ਮਾਹੌਲ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮੀਟਿੰਗ ਹੋਈ ਹੈ, ਸਹਿਯੋਗੀਆਂ ਨਾਲ ਸਾਂਝੇ ਕਰਾਂਗੇ ਮੀਟਿੰਗ ਦੇ ਸਾਰੇ ਤੱਥ, ਤਾਂ ਫਿਰ ਫੈਸਲਾ ਲਵਾਂਗੇ, ਇਹ ਕਿਸਾਨਾਂ ਦਾ ਕਹਿਣਾ ਹੈ। ਮੀਟਿੰਗ ਤੋਂ ਬਾਅਦ ਕੈਮਰੇ ਦੇ ਅੱਗੇ ਬੋਲੇ ਨੇ। ਤਾਂ ਬਰਾੜ, ਕਿਵੇਂ ਦੇਖਦੇ ਹੋ ਕਿਸਾਨਾਂ ਦੇ ਇਸ ਬਿਆਨ ਨੂੰ?
ਜੀ ਬਿਲਕੁਲ ਸੈਣੀ ਸਾਹਿਬ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੇ ਦਬਾਅ ਪਾ ਕੇ ਰੱਖਣਾ, ਉਹਨਾਂ ਨੇ ਜੇ ਉਹਨਾਂ ਦੀ ਕੋਸ਼ਿਸ਼ ਹੋਊਗੀ ਕਿ ਵੱਧ ਤੋਂ ਵੱਧ ਮੰਗਾਂ ਮਨਾਈਆਂ ਜਾਣ।
ਜੀ
ਅੱਜ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜੇਕਰ ਅਸੀਂ ਇੱਕ ਐਲਾਨ ਕੀਤਾ, ਸਾਡੀ ਤਿਆਰੀ ਹੈਗੀ ਆ, ਤਾਂ ਅਜਿਹੇ ਦੇ ਵਿੱਚ ਕੇਂਦਰੀ ਮੰਤਰੀ ਚੱਲ ਕੇ ਚੰਡੀਗੜ੍ਹ ਪਹੁੰਚ ਸਕਦੇ ਆ।
ਜੀ
ਤਾਂ ਇਸ ਤੋਂ ਸਿੱਧਾ ਸਾਫ਼ ਹੁੰਦਾ ਕਿ ਕੇਂਦਰ ਸਰਕਾਰ ਤੇ ਦਬਾਅ ਤਾਂ ਹੈਗਾ ਹੀ ਆ, ਤੇ ਉਹ ਦਬਾਅ ਕਿੰਨਾ ਕਿੰਨਾ ਕੁ ਝੱਲਦੀ ਹੈਗੀ ਕੇਂਦਰ ਸਰਕਾਰ, ਕਿਸਾਨ ਵੱਧ ਤੋਂ ਵੱਧ ਕੀ ਲੈ ਕੇ ਟਿਕ ਸਕਦੇ ਆ? ਜਿਵੇਂ ਆਮ ਤੌਰ ਤੇ ਕਹਿੰਦੇ ਆ ਵੀ ਜਿਹੜੀ ਮੰਗਾਂ ਤੇ ਸਹਿਮਤੀ ਬਣ ਗਈ, ਕੀ ਹੋਰ ਵੀ ਕਿਦਾ ਕੇਂਦਰ ਸਰਕਾਰ ਕਿਸਾਨਾਂ ਨੂੰ ਕੁਝ ਦੇ ਸਕਦੀ ਆ, ਕੋਈ ਰਿਲੀਫ ਪੈਕੇਜ ਕਿਸਾਨਾਂ ਦੇ ਲਈ ਦੇ ਸਕਦੀ ਆ?
ਜੀ ਜੀ
ਤਾਂ ਅਜਿਹੇ ਦੇ ਵਿੱਚ ਉਹ ਕੋਸ਼ਿਸ਼ ਕਿਸਾਨਾਂ ਦੀ ਹੀ ਰਹੂਗੀ ਵੀ ਜਿਹੜਾ ਇਸ ਤਰ੍ਹਾਂ ਦਾ ਦਬਾਅ ਉਹ ਬਣਾ ਕੇ ਰੱਖਿਆ ਜਾਵੇ।
ਜੀ ਜੀ
ਬਾਕੀ ਇਹੀ ਵੇਖਣਾ ਹੋਵੇਗਾ ਕਿ ਅਗਲੀ ਮੀਟਿੰਗ ਕਦੋਂ ਹੁੰਦੀ ਹੈ, ਉਸ ਮੀਟਿੰਗ ਦਾ ਸਿੱਟਾ ਕੀ ਨਿਕਲਦਾ, ਜਾਂ ਫਿਰ ਕਿਸਾਨ ਜਥੇਬੰਦੀਆਂ ਨੇ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਵੀ ਮਿਨੀਮਮ ਪ੍ਰੋਗਰਾਮ ਹੁੰਦਾ ਕਿ ਅਸੀਂ ਜੇਕਰ 100% ਲੈ ਕੇ ਚੱਲੇ ਹਾਂ ਤਾਂ ਸਾਨੂੰ 70 ਮਿਲਣਾ, ਕਿ ਉਹਨਾਂ ਨੂੰ ਹੁਣ 50 ਮਿਲਿਆ ਜਾਂ ਫਿਰ 70 ਕਦੋਂ ਮਿਲੇਗਾ, ਤਾਂ ਇਹ ਵੀ ਵੇਖਣ ਵਾਲਾ ਹੋਵੇਗਾ।
ਜੀ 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 ਜੀ
ਤਾਂ ਉਸ ਤੋਂ ਬਾਅਦ ਹੀ ਇਸ ਦੀ ਰੂਪ ਰੇਖਾ ਜਿਹੜੀ ਉਹ ਕਿਸ ਤਰ੍ਹਾਂ ਰਹੇਗੀ, ਇਹ ਵੇਖਣ ਵਾਲਾ ਹੋਵੇਗਾ। ਪਰ ਜਿਵੇਂ ਰਹੀ ਗੱਲ 13 ਤਰੀਕ ਦੀ, ਤਾਂ 13 ਨੂੰ ਕਹਿ ਸਕਦੇ ਕਿ ਜਿਹੜਾ ਕਿਸਾਨ ਜਥੇਬੰਦੀਆਂ ਦੀ ਉਹ ਤਿਆਰੀ ਫੁੱਲ ਹੈਗੀ ਆ।
ਜੀ
ਬੇਸ਼ੱਕ ਹਰਿਆਣਾ ਦੇ ਕਿਸਾਨ ਹੋਣ, ਪੰਜਾਬ ਦੇ ਕਿਸਾਨ ਹੋਣ, ਅੱਜ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਨੋਇਡਾ ਦੇ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਰਹੇ ਆ, ਤਾਂ ਉੱਥੋਂ ਵੀ ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ। ਹਾਲਾਂਕਿ ਦੂਸਰੇ ਪਾਸੇ ਜੇਕਰ ਪ੍ਰਸ਼ਾਸਨ ਦੀ ਗੱਲ ਕਰ ਲਈ ਜਾਵੇ ਤਾਂ ਪ੍ਰਸ਼ਾਸਨ ਦਾ ਵੀ ਇਹ ਜ਼ੋਰ ਲੱਗਿਆ ਹੋਇਆ ਦਿਖਾਉਣ ਤੇ ਵੀ ਸਾਡੀ ਤਿਆਰੀ ਵੀ ਫੁੱਲ ਆ।
ਫੁੱਲ ਹੈ ਜੀ।
ਅੱਜ ਸਾਰਾ ਦਿਨ ਉੱਥੇ ਕਿੰਨਾ ਜੇਕਰ ਕੀਤੀ ਜਾਵੇ ਅੱਥਰੂ ਗੈਸ ਗੋਲਿਆਂ ਦੀ, ਉੱਥੇ ਕਹਿੰਦਾ ਪੂਰੀ ਪ੍ਰੈਕਟਿਸ ਕਹਿ ਸਕਦੇ ਕਿ ਉਹਨਾਂ ਦੀ ਚੱਲੀ ਹੈਗੀ ਆ ਬੈਰੀਕੇਡ।
ਜੀ, ਸ਼ੰਭੂ ਬਾਰਡਰ ਦੀ ਗੱਲ ਕਰੀਏ ਤਾਂ ਉੱਥੇ ਵੀ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ, ਜੋ ਅਸੀਂ ਆਪਣੇ ਲਗਾਤਾਰ ਦਿਖਾਉਂਦੇ ਰਹੇ ਉਹ ਤਸਵੀਰਾਂ, ਕਿਸ ਤਰੀਕੇ ਨਾਲ ਤਿਆਰੀ ਕੀਤੀ ਜਾ ਰਹੀ ਸੀ ਬਰਾੜ ਸਾਹਿਬ?
ਜੀ ਬਿਲਕੁਲ, ਕਹਿੰਦਾ ਜੇਕਰ ਪ੍ਰਸ਼ਾਸਨ ਦੀ ਗੱਲ ਕਰ ਲਈ ਜਾਵੇ ਤਾਂ ਪ੍ਰਸ਼ਾਸਨ ਨੇ ਵੀ ਆਪਣੀ ਤਿਆਰੀ ਕਰਨੀ ਹੈ, ਕਿਉਂਕਿ ਜੇਕਰ ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਵਾਰ ਕਿੰਨਾ ਕਿਸਾਨ ਜਥੇਬੰਦੀਆਂ ਬਹੁਤ ਇਕੱਠੀਆਂ ਸੀਗੀਆਂ।
ਜੀ ਜੀ
ਹਾਲਾਂਕਿ ਜਿਹੜੀ ਫੁੱਟ ਪਈ ਆਏਗੀ ਉਸ ਦਾ ਵੀ ਵੇਖਣ ਵਾਲਾ ਹੋਊਗਾ ਕਿ ਜਿਹੜੀਆਂ ਪੰਜਾਬ ਦੀਆਂ ਵੱਡੀਆਂ ਕਿਸਾਨ ਜਥੇਬੰਦੀਆਂ ਨੇ ਉਹ ਕਿੰਨਾ ਇਸ ਤਰ੍ਹਾਂ ਉਹ ਨਾਲ ਨਹੀਂ ਹੈਗੀਆਂ, ਪਰ ਇਹ ਵੀ ਨਹੀਂ ਹੈਗੀਆਂ ਕਿ ਬਿਲਕੁਲ ਕਿਸਾਨ ਜਥੇਬੰਦੀਆਂ ਇਸ ਧਰਨੇ ਦੇ ਵਿੱਚ ਸਹਿਯੋਗ ਨਹੀਂ ਕਰ ਰਹੀਆਂ। ਜੇਕਰ ਡੱਲੇਵਾਲ ਹੋਰਾਂ ਦੀ ਗੱਲ ਕਰ ਲਈ ਜਾਵੇ, ਇਹਨਾਂ ਦੀ ਕਿਸਾਨ ਜਥੇਬੰਦੀ ਵੀ ਬਹੁਤ ਵੱਡੀ ਹੈਗੀ ਆ। ਦੂਸਰੇ ਪਾਸੇ ਸਵਰਨ ਸਿੰਘ ਪੰਧੇਰ ਨੇ, ਉਹਨਾਂ ਦੀ ਕਿਸਾਨ ਜਥੇਬੰਦੀ ਵੀ ਬਹੁਤ ਵੱਡੀ ਹੈਗੀ ਆ।
ਜੀ।
ਰਹਿ ਗਏ ਜਿਵੇਂ ਉਗਰਾਹਾਂ ਸਾਹਿਬ, ਉਹ ਦੂਸਰੇ ਪਾਸੇ ਰਾਜੇਵਾਲ ਨੇ, ਤਾਂ ਕਈ ਕਿਸਾਨ ਜਥੇਬੰਦੀਆਂ ਇਸ ਕਹਿ ਸਕਦੇ ਕਿ ਧਰਨਾ ਜਾਂ ਕਹਿ ਦਿੱਲੀ ਕੂਚ ਦੇ ਵੱਲ ਉਹ ਨਹੀਂ ਸਾਥ ਹੈਗਾ, ਪਰ ਜਿਹੜੀਆਂ ਹੈਗੀਆਂ ਉਹ ਇੰਨੀਆਂ ਵੀਕ ਵੀ ਨਹੀਂ ਕਹੀਆਂ ਜਾ ਸਕਦੀਆਂ।
ਜੀ
ਜੇਕਰ ਪਿਛਲੀ ਵਾਰ ਦੀ ਗੱਲ ਕਰ ਲਈ ਜਾਵੇ, ਖਨੌਰੀ ਬਾਰਡਰ ਤੇ ਕਹਿੰਦਾ ਬੈਰੀਕੇਡ ਲਾਏ ਕਿਸਾਨਾਂ ਨੇ, ਉਹ ਤੋੜ ਦਿੱਤੇ।
ਜੀ।
ਡੱਬਵਾਲੀ ਕਹਿੰਦਾ ਬਾਰਡਰ ਤੇ ਕਹਿੰਦਾ ਬੈਰੀਕੇਡ ਲਾਏ, ਉਹ ਤੋੜ ਦਿੱਤੇ।
ਜੀ।
ਸੋਨੀਪਤ ਜਿਹੜਾ ਵੀ ਕਹਿ ਸਕਦੇ ਕਿ ਰਾਸਤੇ ਦੇ ਵਿੱਚ ਆਏ ਉਹਨਾਂ ਨੇ ਤੋੜੇ। ਅਖੀਰ ਤੇ ਕੁਝ ਕਿਸਾਨ ਜਿਹੜੇ ਮਾਲਵੇ ਸਾਈਡ ਤੇ ਸੀ ਉਹ ਟਿੱਕਰੀ ਬਾਰਡਰ ਤੇ ਪਹੁੰਚਦੇ ਆ, ਕੁਝ ਜਿਹੜੇ ਇਧਰੋਂ ਜਲੰਧਰ, ਅੰਮ੍ਰਿਤਸਰ, ਇਹ ਜਿਹੜਾ ਪੂਰਾ ਹੈਗਾ ਬੈਲਟ ਹੈਗੀ ਆ, ਇਹ ਸਿੰਘੂ ਬਾਰਡਰ ਤੇ ਜਾਂਦੀ ਆ।
ਜੀ। ਜੀ।
ਤਾਂ ਪ੍ਰਸ਼ਾਸਨ ਦੀ ਵੀ ਤਿਆਰੀ ਆਪਦੇ ਵੱਲੋਂ ਫੁੱਲ ਹੈਗੀ ਆ ਕਿ ਜੇਕਰ ਕਿਸਾਨ ਹੁੰਦੇ ਆ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਰੋਕਣਾ ਜਾਂ ਫਿਰ ਕਿਵੇਂ ਟੈਕਲ ਕਰਨਾ।
ਜੀ।
ਦੂਸਰੇ ਪਾਸੇ ਜੇਕਰ ਪਰ ਕਿਸਾਨਾਂ ਦੀ ਗੱਲ ਕਰ ਲਈ ਜਾਵੇ ਤਾਂ ਉਹ ਵੀ ਆਪਦਾ ਦਬਾਅ ਬਣਾ ਕੇ ਰੱਖਣਾ ਚਾਹੁੰਦੇ ਨੇ।
ਜੀ ਬਰਾੜ ਸਾਹਿਬ, 13 ਫਰਵਰੀ ਵੀ ਦੂਰ ਨਹੀਂ ਹੈ, 13 ਫਰਵਰੀ ਵੀ ਕੁਝ ਹੀ ਸਮਾਂ ਹੈ ਤਾਂ ਦੂਰ ਨਹੀਂ ਹੈ।
ਜੀ ਸੈਣੀ
ਕੀ ਲੱਗਦਾ ਹੈ ਮੀਟਿੰਗਾਂ ਦਾ ਦੌਰ ਕਦੋਂ ਤੱਕ ਚੱਲ ਸਕਦਾ ਹੈ?
ਸਾਹਿਬ, ਜੇਕਰ ਸੈਣੀ ਸਾਹਿਬ ਮੀਟਿੰਗਾਂ ਦੀ ਗੱਲ ਕਰ ਲਈ ਜਾਵੇ ਤਾਂ 13 ਤਰੀਕ ਬਿਲਕੁਲ ਕਿੰਨਾ ਕੋਈ ਜ਼ਿਆਦਾ ਦੂਰ ਨਹੀਂ ਹੈਗੀ।
ਜੀ ਜੀ।
ਤਾਂ ਮੀਟਿੰਗ ਇੱਕ ਦਿਨ ਦੇ ਵਿੱਚ ਜੇਕਰ ਅੱਜ ਜਿਵੇਂ ਚੰਡੀਗੜ੍ਹ ਪਹੁੰਚੇ ਨੇ ਕੇਂਦਰੀ ਮੰਤਰੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੋ ਸਕਦੀ ਆ, ਜਾਂ ਫਿਰ ਅੱਜ ਕੱਲ੍ਹ ਨਵੇਂ ਨਵੇਂ ਸਾਧਨ ਆ, ਜ਼ੂਮ ਮੀਟਿੰਗ ਹੋ ਸਕਦੀ ਜਾਂ ਕੁਝ ਵੀ ਆ, ਇਸ ਤਰ੍ਹਾਂ ਦਾ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ।
ਜੀ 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 ਜੀ
ਕੁੱਲ ਮਿਲਾ ਕੇ ਕੇਂਦਰ ਸਰਕਾਰ ਤੇ ਦਬਾਅ ਤਾਂ ਹੈਗਾ ਵੀ ਕਿਸ ਤਰ੍ਹਾਂ ਕਹਿੰਦਾ ਕਿਸਾਨਾਂ ਨੂੰ ਰੋਕਿਆ ਜਾਵੇ।
ਜੀ ਜੀ ਜੀ
ਮੈਨੂੰ ਇਸ ਦੇ ਨਾਲ ਇੱਕ ਇਹ ਵੀ ਚੀਜ਼ ਲੱਗਦੀ ਹੈ, ਕੇਂਦਰ ਸਰਕਾਰ ਨੇ ਬਹੁਤ ਜਿਹੜੀਆਂ ਚੋਣਾਂ ਨੂੰ ਦੇਖਦੇ ਹੋਏ ਪਾਰਟੀਆਂ ਦੇ ਨਾਲ ਅਲਾਇੰਸ ਕਰਨਾ, ਜਿਵੇਂ ਚਰਚਾ ਛਿੜੀ ਹੋਈ ਆ ਵੀ ਅਕਾਲੀ ਦਲ ਦੇ ਨਾਲ ਅਲਾਇੰਸ ਕਰਨਾ, ਦੂਸਰੇ ਪਾਸੇ ਜਯੰਤ ਚੌਧਰੀ ਨੇ ਉਹਨਾਂ ਦੇ ਨਾਲ ਅਲਾਇੰਸ ਕਰਨਾ, ਇੱਕ ਪਾਸੇ ਚੰਦਰ ਬਾਬੂ ਨਾਇਡੂ ਨੇ ਉਹਨਾਂ ਦੇ ਨਾਲ ਅਲਾਇੰਸ ਦੀ ਜਿਹੜੀ ਉਹ ਗੱਲ ਚੱਲ ਰਹੀ ਹੈ।
ਜੀ ਜੀ ਜੀ
ਜੇਕਰ ਇਹਨਾਂ ਪਾਰਟੀਆਂ ਦੇ ਨਾਲ ਅਲਾਇੰਸ ਕਰਨਾ ਤਾਂ ਕਿਸਾਨ ਜਿਹੜੇ ਨੇ ਉਹ ਕਹਿੰਦਾ ਉਹਨਾਂ ਦੇ ਪ੍ਰੋਟੈਸਟ ਨੂੰ ਵੀ ਜਿਹੜਾ ਰੋਕਣਾ ਵੀ ਜ਼ਰੂਰੀ ਹੋ ਜਾਊਗਾ ਕੇਂਦਰ ਸਰਕਾਰ ਦੇ ਲਈ, ਕਿਉਂਕਿ ਜੇਕਰ ਅਕਾਲੀ ਦਲ ਦੇ ਅਲਾਇੰਸ ਦੀ ਗੱਲ ਕੀਤੀ ਜਾਵੇ ਤਾਂ ਇਹ ਗੱਠਜੋੜ ਟੁੱਟਿਆ ਕਿਉਂ ਸੀ?
ਜੀ ਜੀ
ਕਿਸਾਨੀ ਮਸਲਿਆਂ ਤੇ।
ਜੀ
ਤੇ ਜੇਕਰ ਕਿਸਾਨੀ ਮਸਲੇ ਫਿਰ ਉੱਠਦੇ ਆ ਤੇ ਦੂਸਰੇ ਪਾਸੇ ਅਕਾਲੀ ਦਲ ਜਾਂ ਬੀਜੇਪੀ ਇਹ ਚਾਹੁੰਦਾ ਕਿ ਸਾਡਾ ਅਲਾਇੰਸ ਹੋ ਜੇ, ਤਾਂ ਫਿਰ ਲੀਡਰਾਂ ਨੂੰ ਇੱਥੇ ਸੋਚਣਾ ਪੈਣਾ।
ਜੀ ਜੀ ਜੀ
ਦੂਸਰੇ ਪਾਸੇ ਜੇਕਰ ਜਯੰਤ ਚੌਧਰੀ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦਾ ਤਾਂ ਕਹਿ ਸਕਦੇ ਕਿ ਪਰਿਵਾਰ ਹੀ ਕਿਸਾਨੀ ਪਿਛੋਕੜ ਦੇ ਨਾਲ ਜੁੜਿਆ ਹੋਇਆ, ਜਾਂ ਉਹਨਾਂ ਦੀ ਪਾਰਟੀ ਉਸ ਤਰ੍ਹਾਂ ਦੀ ਹੈਗੀ ਹੈ ਜਿਹੜੀ ਯੂਪੀ ਦੇ ਵਿੱਚ ਹਰਿਤ ਪ੍ਰਦੇਸ਼ ਜਿਨ੍ਹਾਂ ਨੂੰ ਇੱਕ ਤਰ੍ਹਾਂ ਉਹ ਕਹਿ ਦਿੱਤਾ ਜਾਂਦਾ ਯੂਪੀ ਦੇ ਵਿੱਚ, ਕਹਿੰਦਾ ਜਿੱਥੇ ਉਹ ਪੂਰਾ ਉਹਨਾਂ ਦੀ ਬੈਲਟ ਜਿੱਥੇ ਕੰਮ ਕਰਦੀ ਹੈ, ਬੈਲਟ ਦੇ ਵਿੱਚ ਪੂਰੀ ਪਾਰਟੀ ਉਹਨਾਂ ਦੀ ਕੰਮ ਕਰਦੀ ਆ, ਤਾਂ ਉੱਥੇ ਕਿਤੇ ਗੱਠਜੋੜ ਨੂੰ ਲੈ ਕੇ ਵੀ ਕੇਂਦਰ ਸਰਕਾਰ ਸੋਚਦੀ ਹੋਣੀ ਹੈ ਕਿ ਜੇਕਰ ਇਹਨਾਂ ਨਾਲ ਗੱਠਜੋੜ ਕਰਨਾ ਜਾਂ ਉਹਨਾਂ ਨੇ ਸਾਡੇ ਨਾਲ ਕਰਨਾ, ਤਾਂ ਫਿਰ ਸਾਨੂੰ ਇਹ ਮਸਲਾ ਜਿਹੜਾ ਉਹ ਇੱਥੇ ਵੱਡੇ ਪੱਧਰ ਤੇ ਨਹੀਂ ਉਠਾਉਣਾ ਚਾਹੀਦਾ, ਜਿੰਨਾ ਹੋ ਸਕੇ ਕਿਸਾਨਾਂ ਨੂੰ ਖੁਸ਼ ਕਰਕੇ ਰੱਖਣਾ ਚਾਹੀਦਾ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਤੁਹਾਡਾ। ਤਾਂ ਸੋ ਕਿਸਾਨਾਂ ਦੀ ਮੀਟਿੰਗ ਖਤਮ ਹੋ ਗਈ ਹੈ, ਤਾਂ ਕਿਸਾਨ ਬਾਹਰ ਆਏ ਨੇ ਤਾਂ ਉਹਨਾਂ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਹਿਣਾ ਹੈ ਕਿ ਸੁਖਾਲੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਤਾਂ ਸੀਐਮ ਮਾਨ ਦਾ ਵੀ ਇਹੀ ਕਹਿਣਾ ਸੀ, ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਤਾਂ ਕਿਸਾਨਾਂ ਨੇ ਕਿਹਾ ਕਿ 13 ਵਾਲਾ ਪ੍ਰੋਗਰਾਮ ਉਹਨਾਂ ਦਾ ਪਹਿਲਾਂ ਵਾਂਗ ਰਹੇਗਾ। ਇਹ ਬਿਆਨ ਕਿਸਾਨਾਂ ਨੇ ਦਿੱਤਾ ਹੈ। ਵੱਡੀ ਖਬਰ ਆ ਰਹੀ ਹੈ, ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਮੀਟਿੰਗ ਖਤਮ ਹੋ ਗਈ ਹੈ। ਉਸ ਤੋਂ ਬਾਅਦ ਕਿਸਾਨਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ 13 ਫਰਵਰੀ ਨੂੰ ਜੋ ਦਿੱਲੀ ਕੂਚ ਦਾ ਐਲਾਨ ਹੈ, ਉਹ ਉਸੇ ਤਰ੍ਹਾਂ ਕਾਇਮ ਰਹੇਗਾ। ਸੀਐਮ ਮਾਨ ਨੇ ਵੀ ਕਿਹਾ ਕਿ ਚੰਗੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਪਹਿਲਾਂ ਤੁਹਾਨੂੰ ਉਹਨਾਂ ਦਾ ਬਿਆਨ ਸੁਣਾ ਦਿੰਦੇ ਹਾਂ, ਕੀ ਕੁਝ ਕਹਿਣਾ ਸੀਐਮ ਮਾਨ ਦਾ।
ਨਾਲ ਸੰਬੰਧਿਤ ਨੇ ਮੀਟਿੰਗ ਹੋਈ। ਕੇਂਦਰ ਵੱਲੋਂ ਤਿੰਨ ਮੰਤਰੀ ਸਾਹਿਬਾਨ, ਪਿਊਸ਼ ਗੋਇਲ ਜੀ, ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਜੀ ਤੇ ਗ੍ਰਹਿ ਰਾਜ ਮੰਤਰੀ ਨਿਤਿਆਨੰਦ ਜੀ, ਉਹ ਆਏ ਸੀਗੇ। ਬੜੀ ਲੰਬੀ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਬਹੁਤ ਸਾਰੇ ਜਿਹੜੇ ਪੱਖ ਰੱਖੇ ਗਏ ਔਰ ਬਹੁਤ ਸਾਰੀਆਂ ਜਿਹਨੂੰ ਆਪਾਂ ਮੰਗਾਂ ਨਹੀਂ ਕਵਾਂਗੇ, ਜਿਹੜੀਆਂ ਕਿਸਾਨ ਅੰਦੋਲਨ ਵੇਲੇ ਕਮਿਟਮੈਂਟਸ ਕੀਤੀਆਂ ਹੋਈਆਂ ਨੇ, ਉਹ ਚੋਂ ਬਹੁਤ ਸਾਰੀਆਂ ਬਣੀ ਤੇ ਜਿਹਦੇ ਵਿੱਚ ਕਿਸਾਨ ਅੰਦੋਲਨ ਵੇਲੇ ਦੇ ਕੇਸ ਵਾਪਸ ਲੈਣੇ, ਚਾਹੇ ਉਹ ਰੇਲਵੇ ਨਾਲ ਸੰਬੰਧਿਤ ਨੇ, ਚਾਹੇ ਉਹ ਵੈਸੇ ਥਾਣਿਆਂ ਨਾਲ ਸੰਬੰਧਿਤ ਨੇ ਅਲੱਗ-ਅਲੱਗ ਰਾਜਾਂ ਦੇ ਵਿੱਚ, ਤੇ ਨਕਲੀ ਬੀਜਾਂ ਜਾਂ ਨਕਲੀ ਦਵਾਈਆਂ, ਸਪਰੇਆਂ ਜਿਹੜੀਆਂ ਨੇ ਬਣਾਉਣ ਵਾਲੀਆਂ ਕੰਪਨੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਾ, ਐਸੀ ਸਜ਼ਾ ਮਿਲੇ ਕਿ ਦੁਬਾਰਾ ਕੋਈ ਹਿੰਮਤ ਨਾ ਕਰ ਸਕੇ। ਇਹ ਗੱਲਾਂ ਹੋਈਆਂ ਔਰ ਮੌਕੇ ਤੇ ਹੀ ਉਹਨਾਂ ਗੱਲਾਂ ਤੇ ਸਹਿਮਤੀ ਬਣੀ। ਤੇ ਮੈਂ ਧੰਨਵਾਦ ਕਰਦਾ ਕਿਸਾਨ ਸੰਗਠਨਾਂ ਦਾ ਵੀ ਤੇ ਸੈਂਟਰ ਸਰਕਾਰ ਦਾ ਵੀ ਮੈਂ ਧੰਨਵਾਦ ਕਰਦਾ ਕਿ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਮੰਗਾਂ ਮਨਵਾਉਣ ਲਈ ਅਸੀਂ ਫਿਰ ਦੁਬਾਰਾ ਟਰੈਕਟਰ ਲੈ ਕੇ ਫਿਰ ਦੁਬਾਰਾ ਬੈਰੀਕੇਡਾਂ ਜਾਂ ਲੜਾਈਆਂ ਜਾਂ ਵਾਟਰ ਕੈਨਨਾਂ ਦਾ ਸਾਹਮਣਾ ਕਰੀਏ, ਕਿਤੇ ਕੋਈ ਟਰੈਕਟਰ ਪਲਟ ਗਿਆ, ਕਿਤੇ ਕੋਈ ਹਾਰਟ ਅਟੈਕ ਹੋ ਗਿਆ ਜਾਂ ਕੋਈ ਪੁਲਿਸ ਵਾਲੇ ਦੇ ਸੱਟ ਵੱਜੀ, ਹੈਗੇ ਤਾਂ ਆਪਣੇ ਹੀ ਆ ਸਾਰੇ। ਸੋ ਅਸੀਂ ਕੋਈ ਚਾਹੁੰਦੇ ਨਹੀਂ ਕਿ ਜਾਨ ਮਾਲ ਦੀ ਕਿਸੇ ਵੀ ਕਿਸਮ ਦੀ ਨੁਕਸਾਨ ਹੋਵੇ। ਉਹੀ ਮੰਗਾਂ ਉੱਥੇ ਜਾ ਕੇ ਵੀ ਤਾਂ ਇਹੀ ਕਮੇਟੀ ਨੂੰ ਮਿਲਣਾ ਸੀ, ਅਸੀਂ ਉਹ ਕਮੇਟੀ ਵੀ ਇੱਥੇ ਬੁਲਾ ਲਈ। ਸੋ ਅੱਗੇ ਵਾਸਤੇ ਸਕੋਪ ਰੱਖਿਆ ਗਿਆ ਕਿ ਅਗਲੀਆਂ ਮੀਟਿੰਗਾਂ ਹੋਣਗੀਆਂ। ਕਿਸਾਨ ਸੰਗਠਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਜਿਹੜੇ ਸੰਗਠਨ ਹੈ ਉਹਦੇ ਵਿੱਚ ਗੱਲ ਕਰਾਂਗੇ। ਬਹੁਤ ਸਾਰੇ ਸੰਗਠਨ ਜੁੜੇ ਹੋਏ ਨੇ ਦੋਨਾਂ ਨਾਲ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਇਹ ਸ਼ਾਮਲ ਸੀ। ਇਹਨਾਂ ਦੇ ਨਾਲ ਬਹੁਤ ਸਾਰੇ ਦੇਸ਼ ਦੇ ਹੋਰ ਸੰਗਠਨ ਜੁੜੇ ਹੋਏ ਨੇ, 100, 150, 200 ਦੇ ਕਰੀਬ। ਸੋ ਉਹ ਗੱਲ ਕਰ ਲੈਣਗੇ। ਇਨ ਦਾ ਮੀਨ ਟਾਈਮ ਉਹਨਾਂ ਨਾਲ ਸੰਪਰਕ ਰਹੂਗਾ। ਕੋਈ ਸੁਝਾਅ ਜਾਂ ਕੋਈ ਉਹਨਾਂ ਕੋਲੇ ਐਕਸਟਰਾ ਆਰਡੀਨਰੀ ਕੋਈ ਐਦਾਂ ਦੇ ਕੇਸ ਨੇ ਜਿਨ੍ਹਾਂ ਦੀ ਡਿਟੇਲ ਉਹਨਾਂ ਕੋਲੇ ਹੀ ਹੈ, ਉਹ ਦੇਣਗੇ ਤਾਂ ਸੈਂਟਰ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਖਤਮ ਕਰ ਦਾਂਗੇ। ਸੋ ਬੜੇ ਅੱਛੇ ਮਾਹੌਲ 'ਚ ਗੱਲ ਹੋਈ ਹੈ। ਅੱਜ ਪਹਿਲਾ ਦੌਰ ਸੀ ਤੇ ਗੱਲਬਾਤ ਦਾ ਦੌਰ ਜਾਰੀ ਰਹੂਗਾ। ਔਰ ਮੈਂ ਪੰਜਾਬ ਦਾ ਪੱਖ, ਕਿਉਂਕਿ ਮੁੱਖ ਮੰਤਰੀ ਪੰਜਾਬ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਕਿਸਾਨਾਂ ਦਾ ਪੱਖ ਰੱਖਾਂ। ਮੈਂ ਵਕੀਲ ਬਣ ਕੇ ਉਹਨਾਂ ਦਾ ਮੈਂ ਅੱਜ ਪੱਖ ਰੱਖਿਆ ਔਰ ਏਦਾਂ ਹੀ ਰੱਖਦੇ ਰਵਾਂਗੇ। ਭਵਿੱਖ ਦੇ ਵਿੱਚ ਜੇ ਸਾਨੂੰ ਅਲੱਗ ਤੋਂ ਵੀ ਮੀਟਿੰਗ ਕਰਨੀ ਪਈ ਪੰਜਾਬ ਲੈਵਲ ਤੇ ਸਾਰੀਆਂ ਯੂਨੀਅਨਾਂ ਦੀ, ਉਹ ਵੀ ਕਰ ਲਾਂਗੇ।
ਸਾਹਿਬ, ਐਮਐਸਪੀ ਕਾਨੂੰਨ ਨੂੰ ਲੈ ਕੇ ਵੱਡੀ ਮੰਗ ਸੀ ਕਿ ਐਮਐਸਪੀ ਕਾਨੂੰਨ ਜਿਹੜਾ ਉਹ ਲਾਗੂ।
ਦੇਖੋ, ਇਹ ਚਰਚਾ, ਇਹ ਵੱਡੀ ਮੰਗ ਹੈ ਤੇ ਉਸ ਵੇਲੇ ਗਰੰਟੀ ਵੀ ਦਿੱਤੀ ਹੋਈ ਹੈ, ਤੋ ਉਹ ਵੀ ਮੰਗ ਪੱਤਰ ਦੇ ਵਿੱਚ ਸ਼ਾਮਲ ਹੈ। ਸੋ ਇਸ ਕਰਕੇ ਉਹਦੇ ਤੇ ਕਿਉਂਕਿ ਇੱਥੇ ਪਾਲਿਸੀ ਡਿਸੀਜਨ ਇੱਥੇ ਨਹੀਂ ਹੋ ਸਕਦੇ, ਸੋ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਤੇ ਜਾ ਕੇ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ। ਮੈਨੂੰ ਉਮੀਦ ਹੈ ਕਿ ਜਿਹੜਾ ਇਹ ਤਰੀਕਾ ਹੈ, ਇਹ ਬੈਸਟ ਤਰੀਕਾ ਹੈ ਕਿ ਬਜਾਏ ਇਸ ਦੇ ਕਿ ਅਸੀਂ ਧਰਨੇ ਲਾ ਕੇ ਉਹਨਾਂ ਤੋਂ ਟਾਈਮ ਮੰਗੀਏ, ਅਸੀਂ ਪਹਿਲੇ ਹੀ ਉਹਨਾਂ ਨੂੰ ਬੁਲਾਈਏ, ਧਰਨਾ ਲਾਉਣ ਦੀ ਲੋੜ ਹੀ ਨਾ ਪਵੇ, ਸਾਡੀਆਂ ਮੰਗਾਂ ਮੰਨੀਆਂ ਜਾਣ। ਅੰਨਦਾਤਾ ਜਿਹੜਾ ਸਟਬਲ ਬਰਨਿੰਗ ਤੇ ਵੀ ਗੱਲ ਹੋਈ ਹੈ ਤੇ ਕਿ ਇਹ ਕਿਹਾ ਜਾ ਰਿਹਾ ਕਿ ਪਰਾਲੀ ਵਾਲਿਆਂ ਤੇ ਪਰਚੇ ਕਰ ਦਿਆ ਕਰੋ ਜਾਂ ਪਰਾਲੀ ਵਾਲਿਆਂ ਦੀ ਐਮਐਸਪੀ ਰੋਕ ਲਓ। ਸੋ ਇਸ ਤਰ੍ਹਾਂ ਦੇ ਜਿਹੜੇ ਬਾਬੂ ਫਰਮਾਨ ਨੇ ਨਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਰਿਐਲਿਟੀ ਦਾ, ਐਮਐਸਪੀ ਤਾਂ ਪਹਿਲਾਂ ਦਿੰਨੇ ਆ, ਪਰਾਲੀ 20 ਦਿਨ ਬਾਅਦ ਅੱਗ ਲੱਗਦੀ ਹੈ, ਬਾਅਦ 'ਚ ਕਿਵੇਂ ਤੁਸੀਂ ਉਹਨਾਂ ਤੋਂ ਪੈਸੇ ਲਓਗੇ ਜਾਂ ਕੋਈ ਇਦਾਂ ਦੀ ਸੋਚ ਵੀ ਕਿਸੇ ਨੇ ਕਿਉਂ ਲਿਆ? ਹਾਂ, ਪਰਾਲੀ ਦਾ ਮੁੱਦਾ ਹੈ ਤਾਂ ਫਿਰ ਸਾਨੂੰ ਦਾਲਾਂ ਜਿਹੜੀਆਂ ਨੇ ਮੋਜ਼ੰਬੀਕ ਤੋਂ, ਅੱਜ ਮੈਂ ਮੁੱਦਾ ਰੱਖਿਆ, ਮੋਜ਼ੰਬੀਕ ਤੋਂ, ਕੋਲੰਬੀਆ ਤੋਂ 2 ਬਿਲੀਅਨ ਡਾਲਰ ਦੀਆਂ ਦਾਲਾਂ ਅਸੀਂ ਇੰਪੋਰਟ ਕਰਦੇ ਹਾਂ, ਤੇ ਸਾਨੂੰ ਮੌਕਾ ਦਿਓ ਉਹਨਾਂ ਦਾਲਾਂ ਉਗਾਉਣ ਦਾ, ਨਾਲੇ ਸਾਡਾ ਝੋਨੇ ਤੋਂ ਖਹਿੜਾ ਛੁੱਟ ਜੂਗਾ, ਸਾਡਾ ਪਾਣੀ ਬਚ ਜੂਗਾ, ਸਾਡਾ ਵਾਤਾਵਰਨ ਬਚ ਜੂਗਾ। ਸੋ ਬਹੁਤ ਸਾਰੀਆਂ ਗੱਲਾਂ ਹੋਈਆਂ ਔਰ ਭਵਿੱਖ ਦੇ ਵਿੱਚ ਵੀ ਇਸ